ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਹਾਡੇ ਚਰਨਾਂ ਵਿੱਚ ਇੱਕ ਹੋਰ ਬੇਨਤੀ ਕਰਨ ਲੱਗਾ ਕਿ ਜਿੰਨੀਆਂ ਵੀ ਸੰਗਤਾਂ ਦੁਖੀ ਆ, ਬਹੁਤ ਦੁਖੀ ਆ, ਪਰੇਸ਼ਾਨ ਆ ਕਿਸੇ ਵੀ ਗੱਲ ਤੋਂ, ਕਿਸੇ ਵੀ ਗੱਲ ਤੋਂ, ਕਿਸੇ ਵੀ ਬਿਮਾਰੀ ਤੋਂ, ਕਿਸੇ ਵੀ ਗੱਲ ਦੇ ਵਿੱਚ ਉਹਨਾਂ ਨੂੰ ਦੁੱਖ ਤਕਲੀਫ ਆ ਤੇ ਬਹੁਤ ਉਹ ਘੁੰਮ ਘੁਮਾ ਕੇ ਤੇ ਥੱਕ ਗਏ ਆ ਤੇ ਕਿਤੋਂ ਵੀ ਉਹਨਾਂ ਦੀਆਂ ਬਿਮਾਰੀਆਂ ਦਾ ਜਿਹੜਾ ਹੱਲ ਨਹੀਂ ਹੁੰਦਾ, ਬਿਮਾਰੀਆਂ ਦਾ ਹੱਲ ਨਹੀਂ ਹੁੰਦਾ ਜਾਂ ਦੁੱਖਾਂ ਦਾ ਕੋਈ ਅੰਤ ਨਹੀਂ ਹੁੰਦਾ, ਦੁੱਖ ਵਧੀ ਜਾਂਦੇ ਆ ਤੇ ਕੋਈ ਉਹਨਾਂ ਦਾ ਅੰਤ ਨਹੀਂ ਦੁੱਖਾਂ ਦਾ, ਦੁੱਖ ਵਧੀ ਜਾਂਦੇ, ਵਧੀ ਜਾਂਦੇ। ਤੇ ਮੈਂ ਉਹਨਾਂ ਸੰਗਤਾਂ ਨੂੰ, ਪਿਆਰੀਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵਾਂ, ਬੇਨਤੀ ਵੀ ਕਰਨੀ ਚਾਹੁੰਦਾ, ਜੇ ਤੁਸੀਂ ਥੱਕ ਗਏ ਜੇ ਨਾ ਬਾਬਿਆਂ ਦੇ ਜਾ ਜਾ ਕੇ, ਜਾਦੂ ਟੂਣੇ ਕਰਾ ਕਰਾ ਕੇ, ਗੱਦੀਆਂ ਤੇ ਜਾ ਜਾ ਕੇ, ਆ ਜੀ ਫਲਾਣੇ ਦੀ ਗੱਦੀ ਆ, ਫਲਾਣੇ ਦੀ ਗੱਦੀ ਆ, ਫਲਾਣੇ ਦੀ ਗੱਦੀ ਆ, ਤੇ ਤੁਸੀਂ ਥੱਕ ਗਏ ਜੇ। ਚਾਰੇ ਕੁੰਟਾਂ ਤੁਸੀਂ ਯਾਨੀ ਕਿ ਘੁੰਮ ਲਈਆਂ ਤੇ ਤੁਹਾਨੂੰ ਕਿਤੋਂ ਵੀ ਤੁਹਾਡੇ ਦੁੱਖਾਂ ਦਾ ਅੰਤ ਨਹੀਂ ਹੋਇਆ, ਵਾਧਾ ਹੀ ਹੋਣ ਡਿਆ ਤੁਹਾਡੇ ਦੁੱਖਾਂ ਦੇ ਵਿੱਚ, ਕਿਤੋਂ ਵੀ ਤੁਸੀਂ ਰਾਜ਼ੀ ਨਹੀਂ ਹੋਏ। ਤੇ ਮੈਂ ਇੱਕ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ ਕਿ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕੱਟੇ ਜਾਂਦੇ ਆ। ਤਰਨਤਾਰਨ ਅੰਮ੍ਰਿਤਸਰ ਰੋਡ ਤੇ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਆ, ਇੱਥੇ ਵੀ ਐਤਵਾਰ ਨੂੰ ਚੁਪਹਿਰੇ ਕੱਟੇ ਜਾਂਦੇ ਆ। ਫਿਰ ਅੱਗੇ ਚਾਟੀਵਿੰਡ ਚੌਂਕ ਅੰਮ੍ਰਿਤਸਰ ਬਾਬਾ ਜੀ ਦਾ ਗੁਰਦੁਆਰਾ, ਉੱਥੇ ਵੀ ਚੁਪਹਿਰੇ ਕੱਟੇ ਜਾਂਦੇ ਆ। ਤੇ ਤਕਰੀਬਨ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਹੀ ਬਾਬਾ ਦੀਪ ਸਿੰਘ ਜੀ ਦੇ ਜਿਹੜੇ ਆ ਉਹ ਚੁਪਹਿਰੇ ਕੱਟੇ ਜਾਂਦੇ ਆ ਉਹਨਾਂ ਦੇ ਨਾਂ ਤੇ। ਤੇ ਮੈਂ ਸਾਰੀਆਂ ਪਿਆਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਦੁੱਖ ਨਹੀਂ ਨਾ ਕੱਟੇ ਜਾਂਦੇ ਤੇ ਬਹੁਤ ਜ਼ਿਆਦਾ ਦੁਖੀ ਆ, ਕਿਸੇ ਵੀ ਗੱਲ 'ਚੋਂ, ਕਿਸੇ ਵੀ ਦੁੱਖ ਦੇ ਵਿੱਚ, ਕਿਸੇ ਵੀ ਬਿਮਾਰੀ ਦੇ ਵਿੱਚ, ਕਿਸੇ ਵੀ ਕਿਸਮ ਦੀ ਕੋਈ ਬਿਮਾਰੀ, ਕੋਈ ਦੁੱਖ, ਕੋਈ ਪਰੇਸ਼ਾਨੀ ਆ, ਚਾਹੇ ਉਹ ਸਰੀਰਕ ਆ, ਚਾਹੇ ਉਹ ਮਾਨਸਿਕ ਆ, ਚਾਹੇ ਕਿਸੇ ਨੂੰ ਕਿਸੇ ਧੀ ਪੁੱਤ ਦੀ ਆ, ਕੋਈ ਵੀ ਬਿਮਾਰੀ ਆ ਨਾ, ਤਾਂ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਤੁਸੀਂ ਬਾਬੇ ਦੀਪ ਸਿੰਘ ਜੀ ਦੇ ਜਿੱਥੇ ਵੀ ਤੁਹਾਡੇ ਲਾਗੇ ਕਿਤੇ ਗੁਰਦੁਆਰਾ ਸਾਹਿਬ ਹੈਗਾ, ਉਹ ਚੁਪਹਿਰੇ ਕੱਟੇ ਜਾਂਦੇ ਨੇ ਚੁਪਹਿਰੇ, ਤੇ ਉਹ ਚੁਪਹਿਰੇ ਜ਼ਰੂਰ ਕੱਟੋ। ਤੁਹਾਡੇ ਸਾਰੇ ਦੁੱਖ ਕੱਟੇ ਜਾਣਗੇ, ਸਾਰੇ ਹੀ 100% ਕੱਟੇ ਜਾਣਗੇ। ਬਾਬਾ ਜੀ ਦੇ ਖੰਡੇ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਆ, ਬਹੁਤ ਜ਼ਿਆਦਾ ਸ਼ਕਤੀ ਆ। ਤੇ ਅਸੀਂ ਵੀ ਆ ਸਮਝ ਲਓ ਵੀ ਸਾਡਾ ਤੀਜਾ ਚੌਥਾ ਚੁਪਹਿਰਾ ਵਾ, ਅਸੀਂ ਕੱਟ ਰਹੇ ਹਾਂ। ਤੇ ਸਾਡੇ ਜਿਹੜੇ ਘਰ ਦੇ ਦੁੱਖ ਤਕਲੀਫਾਂ ਸੀ, ਪਰੇਸ਼ਾਨੀਆਂ ਸੀ, ਉਹ ਤਕਰੀਬਨ 50% ਜਿਹੜੀਆਂ ਉਹ ਕੱਟੀਆਂ ਗਈਆਂ। ਇਹ ਕਰਕੇ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਜੇ ਸਾਨੂੰ ਬਾਬਾ ਜੀ ਦੇ ਦਰਬਾਰ ਤੋਂ, ਗੁਰਦੁਆਰਾ ਸਾਹਿਬ ਤੋਂ, ਦਰਬਾਰ ਤੋਂ ਉਹਨਾਂ ਦੇ ਚੁਪਹਿਰੇ ਕੱਟਣ ਨਾਲ ਫਾਇਦਾ ਹੋਇਆ, ਤੇ ਪੂਰੀ ਸਾਰੀ ਜਿੰਨੀ ਵੀ ਸਾਧ ਸੰਗਤ ਦੁਖੀ ਆ, ਬਾਬਾ ਜੀ ਦੇ ਚਰਨਾਂ ਨਾਲ ਜੁੜ ਜਾਓ ਤੇ ਜਿਹੜੇ ਆ ਉਹ ਤੁਸੀਂ ਅੰਮ੍ਰਿਤ ਵੀ ਛਕੋ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕੇ। ਹੁਣ ਤੁਸੀਂ ਕਹਿਣਾ ਵੀ ਤੂੰ ਤੇ ਅੰਮ੍ਰਿਤ ਨਹੀਂ ਛਕਿਆ, ਦਾੜ੍ਹੀ ਕੱਟੀ ਆ। ਪਿਆਰੀ ਸੰਗਤ ਜੀ, ਅਜੇ ਸਾਡਾ ਜਿੱਦਾਂ ਕਹਿ ਲਈਏ ਵੀ ਤੀਜਾ ਚੌਥਾ ਹੀ ਚੁਪਹਿਰਾ ਵਾ ਤੇ ਅਸੀਂ ਆਪਣਾ ਮਨ ਜਿਹੜਾ ਉਹ ਬਣਾ ਲਿਆ ਵਾ ਤੇ ਹੌਲੀ ਹੌਲੀ ਮੈਂ ਆਪਣੀ ਜਿਹੜੀ ਦਾੜ੍ਹੀ ਆ ਇਹਨੂੰ ਵਧਾਉਣਾ ਸ਼ੁਰੂ ਕਰੂੰਗਾ ਤੇ ਮੈਂ ਵੀ ਅੰਮ੍ਰਿਤ ਛਕਣਾ ਤੇ ਮੇਰੇ ਘਰਦਿਆਂ ਤੇ ਹੁਣ ਸ਼ਾਇਦ ਹੋ ਸਕਦਾ ਬਹੁਤ ਛੇਤੀ ਛਕ ਲੈਣ, ਕਿਉਂਕਿ ਉਹਨਾਂ ਕਿਹੜੀ ਦਾੜ੍ਹੀ ਵਧਾਉਣੀ ਆ। ਤੇ ਜਨਾਨੀਆਂ ਤੇ ਜਦੋਂ ਮਰਜ਼ੀ ਅੰਮ੍ਰਿਤ ਛਕਦੀਆਂ, ਆਦਮੀ ਨੂੰ ਥੋੜ੍ਹਾ ਜਿਹਾ ਔਖਾ ਹੁੰਦਾ ਜਿਹਨਾਂ ਦੀਆਂ ਦਾੜ੍ਹੀਆਂ ਕੱਟੀਆਂ ਹੁੰਦੀਆਂ ਵੀ ਪਹਿਲਾਂ ਦਾੜ੍ਹੀਆਂ ਵਧਾਉਣੀਆਂ ਕਰਨੀਆਂ, ਫਿਰ ਅੰਮ੍ਰਿਤ ਛਕਣਾ ਹੁੰਦਾ। ਇਹ ਕਰਕੇ ਮੇਰੀ ਸਾਰੀ ਪਿਆਰੀ ਸੰਗਤ ਨੂੰ, ਰੱਬ ਵਰਗੀ ਸੰਗਤ ਨੂੰ ਬੇਨਤੀ ਆ ਕਿ ਜਿਨ੍ਹਾਂ ਨੇ ਵੀ ਜੋ ਦੁੱਖ ਤਕਲੀਫ ਨਹੀਂ ਨਾ ਕਿਤਿਓਂ ਹੱਲ ਹੋਣ ਡਿਆ, ਦੁੱਖਾਂ ਦਾ ਅੰਤ ਨਹੀਂ ਹੁੰਦਾ, ਤੇ ਉਹ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਆਓ, ਜਿੱਥੇ ਵੀ ਚੁਪਹਿਰੇ ਕੱਟੇ ਜਾਂਦੇ, ਚੁਪਹਿਰੇ ਕੱਟੋ ਤੇ ਤੁਹਾਡੇ ਸਾਰੇ ਦੁੱਖ ਕੱਟੇ ਜਾਣੇ, ਸਾਰੇ ਕੱਟੇ ਜਾਣੇ, 100% ਨਹੀਂ, 1000% ਗਰੰਟੀ ਆ। ਮੈਂ ਸੱਚ ਕਹਿ ਰਿਹਾ। ਜੇ ਕੋਈ ਵਿੱਚ ਮੇਰੇ ਕੋਲ ਝੂਠੀ ਗੱਲ ਹੋਵੇ ਜਾਂ ਝੂਠ ਬੋਲਿਆ ਗਿਆ ਹੋਵੇ ਤੇ ਮੈਂ ਤੁਹਾਡੀ ਪੂਰੀ ਸਾਰੀ ਸੰਗਤ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।